ਪੱਟੀ ਦੀ ਵਸਨੀਕ ਗਰੀਬ ਔਰਤ ਨੇ ਆਪਣੀ ਧੀ ਦੇ ਵਿਆਹ ਦੇ ਲਈ ਲਾਈ ਮਦਦ ਦੀ ਗੁਹਾਰ। ਕੌਰ ਨੇ ਭਰੇ ਹੋਏ ਮਨ ਦੇ ਨਾਲ ਦੱਸਿਆ ਕਿ ਮੇਰੇ ਪਤੀ ਤੇ ਮੇਰੇ ਪੁੱਤਰ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ।
ਮੇਰੇ ਘਰ 'ਚ ਬੰਦਾ ਨਹੀਂ ਕੋਈ ਵੀ ਹੈਗਾ, ਨਾ ਇਹਨਾਂ ਦਾ ਡੈਡੀ ਹੈਗਾ, ਨਾ ਇਹਦਾ ਭਰਾ ਹੀ ਹੈਗਾ ਵਾ।
ਪੱਟੀ ਦੀ ਵਸਨੀਕ ਗਰੀਬ ਔਰਤ ਨੇ ਆਪਣੀ ਧੀ ਦੇ ਵਿਆਹ ਦੇ ਲਈ ਲਾਈ ਮਦਦ ਦੀ ਗੁਹਾਰ। ਮੀਡੀਆ ਦੇ ਸਾਹਮਣੇ ਬੋਲਦੀ ਹੋਈ ਗਰੀਬ ਵਿਧਵਾ ਔਰਤ ਸੁਖਵਿੰਦਰ ਕੌਰ ਨੇ ਭਰੇ ਹੋਏ ਮਨ ਦੇ ਨਾਲ ਦੱਸਿਆ ਕਿ ਮੇਰੇ ਪਤੀ ਤੇ ਮੇਰੇ ਪੁੱਤਰ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ।
ਮੇਰੇ ਘਰ 'ਚ ਬੰਦਾ ਨਹੀਂ ਕੋਈ ਵੀ ਹੈਗਾ, ਨਾ ਇਹਨਾਂ ਦਾ ਡੈਡੀ ਹੈਗਾ, ਨਾ ਇਹਦਾ ਭਰਾ ਹੀ ਹੈਗਾ ਵਾ। ਮੇਰਾ ਮਸਲਾ ਹੱਲ ਕਰੋ, ਮੇਰੀ ਧੀ ਬੂਹੇ ਉਠਾ ਦਿਓ। ਕਮਾਉਣ ਵਾਲਾ ਨਹੀਂ ਮੇਰੇ ਕੋਲ ਕੋਈ, ਮੈਨੂੰ ਬਹੁਤ ਹੈ ਰੱਬ ਤੇ ਆਸਰਾ ਜੋ ਤੁਹਾਡੇ ਤੇ।
ਮੈਂ ਲੋਕਾਂ ਦੇ ਘਰਾਂ ਦੇ ਵਿੱਚ ਕੰਮਕਾਜ ਕਰਕੇ ਬੜੀ ਮੁਸ਼ਕਿਲ ਦੇ ਨਾਲ ਘਰ ਦਾ ਗੁਜ਼ਾਰਾ ਕਰਦੀ ਹਾਂ। ਵਿਧਵਾ ਔਰਤ ਨੇ ਕਿਹਾ ਕਿ ਮੈਂ ਘਰ ਵਿੱਚ ਆਪਣੀ ਧੀ ਦਾ ਕੁਝ ਦਿਨਾਂ ਤੱਕ ਵਿਆਹ ਰੱਖਿਆ ਹੈ, ਪਰ ਮੇਰੇ ਘਰ ਵਿੱਚ ਕੋਈ ਵੀ ਰਾਸ਼ਨ ਪਾਣੀ ਨਹੀਂ। ਵਿਧਵਾ ਔਰਤ ਨੇ ਸਮਾਜ ਸੇਵੀ ਅਤੇ NRI ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਮੇਰਾ ਸਹਾਰਾ ਬਣ ਕੇ ਮੇਰੀ ਧੀ ਦਾ ਘਰ ਵਿੱਚੋਂ ਡੋਲਾ ਉਠਾਉਣ ਦੀ ਮੇਰੀ ਮਦਦ ਕੀਤੀ ਜਾਵੇ। ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਇਸ ਗਰੀਬ ਔਰਤ ਦੀ ਧੀ ਦਾ ਵਿਆਹ ਹੋ ਸਕੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਕੀ ਮਾਤਾ ਤੁਹਾਡਾ?
ਸੁਖਵਿੰਦਰ ਕੌਰ ਮੇਰਾ ਨਾਂ।
ਕਿੱਥੋਂ ਰਹਿਣ ਵਾਲੇ ਹੋ?
ਘਰੋਂ ਤੋਂ ਰਹਿਣ ਵਾਲੇ ਅਸੀਂ।
ਅੱਛਾ ਜੀ, ਹੁਣ ਇਸ ਟਾਈਮ ਕਿੱਥੇ ਰਹਿ ਰਹੇ ਹੋ?
ਐ ਪੱਟੀ ਰਹਿੰਦੇ ਅਸੀਂ ਸੋਨੀ ਦੇ ਲਾਗੇ।
ਕੀ ਮਸਲਾ ਤੁਹਾਡੀ ਕੁੜੀ ਦਾ ਜਿਹੜਾ ਵਿਆਹ ਰੱਖਿਆ ਗਿਆ ਤੇ ਅੱਖਾਂ 'ਚ ਜਿਹੜਾ ਤੁਹਾਡੇ ਹੰਝੂ ਆ, ਕੀ ਮਸਲਾ?
ਮੇਰੇ ਘਰ 'ਚ ਬੰਦਾ ਨਹੀਂ ਕੋਈ ਵੀ ਹੈਗਾ, ਨਾ ਇਹਨਾਂ ਦਾ ਡੈਡੀ ਹੈਗਾ, ਨਾ ਇਹਦਾ ਭਰਾ ਹੀ ਹੈਗਾ ਵਾ। ਮੇਰਾ ਮਸਲਾ ਹੱਲ ਕਰੋ, ਮੇਰੀ ਧੀ ਬੂਹੇ ਉਠਾ ਦਿਓ। ਕਮਾਉਣ ਵਾਲਾ ਨਹੀਂ ਮੇਰੇ ਕੋਲ ਕੋਈ, ਮੈਨੂੰ ਬਹੁਤ ਹੈ ਰੱਬ ਤੇ ਆਸਰਾ ਜੋ ਤੁਹਾਡੇ ਤੇ।
ਕਦੋਂ ਦਾ ਵਿਆਹ, ਕਦੋਂ ਦਾ ਰੱਖਿਆ?
15 ਤਰੀਕ ਦਾ ਸ਼ਗਨ ਆ, 16 ਦੀ ਬਰਾਤ ਆ।
ਆਹ 15 15 ਫਰਵਰੀ ਨੂੰ?
ਹਾਂਜੀ।
ਤੇ 16 ਫਰਵਰੀ ਨੂੰ ਬਰਾਤ ਆ ਨਾ?
ਹਾਂਜੀ।
ਤੇ ਘਰ ਦੇ ਵਿੱਚ ਤੇ ਵੇਖਿਆ ਤੇ ਭਾਂਡੇ ਵੀ ਤੁਹਾਡੇ ਜਿਹੜੇ ਖਾਲੀ ਦਿਖਾਈ ਦਿੰਦੇ ਆ।
ਭਾਂਡੇ ਵੀ ਘਰੇ ਖੰਡ ਵੀ ਨਹੀਂ ਹੈਗੀ ਸਾਡੇ ਚਾਹ ਬਣਾਉਣ ਨੂੰ।
ਤੇ ਕਿਸੇ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਅਵੇ ਨਹੀਂ, ਕੋਈ ਨਹੀਂ ਜੀ ਆਇਆ ਸਾਡੇ ਕੋਲ।
ਤੁਹਾਡੀ ਪਤੀ ਦੀ ਮੌਤ ਹੋ ਗਈ ਹੈ ਤੇ ਤੁਹਾਡੇ ਜਿਹੜਾ ਮੁੰਡਾ ਸੀ?
ਉਹਦੀ ਮੌਤ ਹੋ ਗਈ ਆ।
ਅੱਛਾ ਜੀ।
ਕੱਲਾ ਕੱਲਾ ਪੁੱਤ ਸੀ, ਉਹ ਵੀ ਮੌਤ ਹੋ ਗਈ ਆ ਤੇ ਨੂੰਹ ਛੱਡ ਕੇ ਚਲੀ ਗਈ ਆ।
ਇਹ ਮੁੰਡਾ ਵਿਆਹ ਹੈ ਤੁਹਾਡਾ?
ਵਿਆਹਿਆ ਹੋ ਗਿਆ ਵਾ।
ਕਿੰਨੇ ਬੱਚੇ ਸੀ?
ਗੁੱਡੀ ਕੱਲੀ ਆ।
ਤੇ ਗੁੱਡੀ ਵੀ ਤੁਹਾਡੇ ਕੋਲ ਹੀ?
ਹਾਂ, ਮੇਰੇ ਕੋਲ ਹੀ ਆ ਗੁੱਡੀ ਵੀ, ਪੋਤਰੀ ਮੇਰੇ ਕੋਲ ਆ।
ਤੇ ਘਰ ਦਾ ਫਿਰ ਗੁਜ਼ਾਰਾ ਕਿੱਦਾਂ ਚੱਲਦਾ ਹੋਣਾ?
ਮੈਂ ਲੋਕਾਂ ਦੇ ਭਾਂਡਾ ਛੰਨਾ ਮਾਂਜ ਕੇ ਮਿਹਨਤ ਕਰਦੀ ਆ, ਫਿਰ ਖਾ ਲੈਂਦੀ ਰੋਟੀ। ਲੀੜਾ ਕੱਪੜਾ ਸਾਨੂੰ ਲੋਕੀ ਦੇ ਦਿੰਦੇ ਮਾੜਾ ਚੰਗਾ, ਅਸੀਂ ਉਹ ਪਾ ਲੈਂਦੇ ਆ।
ਹੂੰ।
ਮੇਰੀ ਵੀ ਫਰਿਆਦ ਹੀ ਹੋਵੇ ਤੁਹਾਡੇ ਗਾੜੀ ਮੇਰੀ।
ਹੂੰ।
ਮੇਰੀ ਮਦਦ ਕਰੋ ਥੋੜੀ ਬਾਰੀ।
ਇਕੱਲਾ ਕੁੜੀ ਦਾ ਵਿਆਹ ਹੀ ਕੀਤਾ ਜਾਏ ਬਸ।
ਵਿਆਹ ਮੇਰੀ ਧੀ ਦਾ ਕਰ ਦਿਓ, ਇੰਨਾ ਹੀ ਬੜਾ ਮੈਨੂੰ। ਮੈਂ ਆਪਣੀ ਧੀ ਦਾ ਵਿਆਹ ਕਰ ਦਿਓ।
ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਮੇਰੀਆਂ ਚੂੜੀਆਂ ਵਾਲੀ ਰਸਮ ਹੋ ਚੁੱਕੀ ਆ ਤਾਂ ਵਿਆਹ 'ਚ ਮੇਰੇ ਥੋੜ੍ਹੇ ਦਿਨ ਰਹਿ ਗਏ ਆ ਤੇ ਸਾਡੇ ਘਰ 'ਚ ਕੁਛ ਨਹੀਂ ਹੈਗਾ। ਇੱਥੋਂ ਤੱਕ ਕਿ ਸਾਡੇ ਰਾਸ਼ਨ ਪਾਣੀ ਵੀ ਥੋੜ੍ਹਾ ਥੋੜ੍ਹਾ ਵਾ, ਅਸੀਂ ਮਸਾਂ ਹੀ ਗੁਜ਼ਾਰਾ ਕਰਨ ਦੇ ਆਪਣਾ। ਤੇ ਕੱਲ੍ਹ ਨੂੰ ਮੇਰਾ 15-16 ਨੂੰ ਵਿਆਹ ਵਾ, ਸਾਡੇ ਘਰੇ ਖਾਣ ਦੇ ਵੀ ਕੁਛ ਵੀ ਨਹੀਂ ਹੈਗਾ ਤੇ ਇਹ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕੱਲ੍ਹ ਨੂੰ ਜਿਹੜੇ ਸਾਡੇ ਘਰੇ ਪ੍ਰਾਹੁਣੇ ਆਉਣਗੇ, ਉਹਨਾਂ ਨੂੰ ਅਸੀਂ ਕੀ ਖਵਾਵਾਂਗੇ। ਤਾਂ ਮੈਂ ਸਮਾਜ ਸੇਵਿਕਾਂ ਨੂੰ ਇਹੀ ਤਾਂ ਇਹ ਨਿਵੇਦਨ ਕਰਦੀ ਹਾਂ ਕਿ ਤੁਸੀਂ ਸਾਡੇ ਘਰੇ ਆਓ ਤੇ ਸਾਡਾ ਜਿੰਨਾ ਵੀ ਹੋ ਸਕਿਆ, ਜਿੰਨੀ ਵੀ ਅਸੀਂ ਜ਼ਿਆਦਾ ਦੀ ਮੰਗ ਨਹੀਂ ਕਰਦੇ, ਸਿਰਫ ਸਾਡਾ ਵਿਆਹ ਹੋ ਜੇ, ਭਾਵੇਂ ਥੋੜ੍ਹਾ ਹੀ ਹੋ ਜੇ। ਬਸ ਇਹ ਹੈ ਕਿ ਜਿਹੜੇ ਭੈਣ ਭਰਾ ਆਉਣ ਤੇ ਸਾਡੇ ਘਰ ਰੋਟੀ ਰੱਜ ਕੇ ਖਾ ਕੇ ਜਾਣ। ਮੈਂ ਹੋਰ ਕੁਛ ਨਹੀਂ ਚਾਹੁੰਦੀ। ਤਰਨ ਤਾਰਨ ਪੱਟੀ ਦੀ ਮੈਂ ਰਹਿਣ ਵਾਲੀ ਹਾਂ। ਫੌਜੀਆਂ ਦੀ ਛਾਉਣੀ ਦੇ ਲਾਗੇ ਮੇਰਾ ਘਰ ਹੈ ਤੇ ਮੋਬਾਈਲ ਨੰਬਰ ਹੈਗਾ ਵਾ 709009592141। ਇਹ ਮੋਬਾਈਲ ਨੰਬਰ ਮੇਰੀ ਮੰਮਾ ਦੇ ਕੋਲ ਹੀ ਰਹਿੰਦਾ ਵਾ। ਜਿਸ ਵੀ ਭੈਣ ਭਰਾ ਨੇ ਸਾਡੀ ਮਦਦ ਕਰਨੀ ਆ, ਇਸ ਨੰਬਰ ਤੇ ਸਾਨੂੰ ਕਾਲ ਕਰ ਸਕਦਾ ਵਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।